ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਕਾਫੀ ਟਾਈਮ ਬਾਅਦ ਹਨਾ, ਸੂਟਾਂ ਦੀ ਵੀਡੀਓ, ਜਿਹੜੇ ਆਪਣੇ ਡਰੈਸਾਂ ਤਿਆਰ ਹੋਈਆਂ ਨੇ ਹਨਾ ਆਪਣੇ ਜਿਹੜਾ ਹੈਗਾ ਬੁਟੀਕ ਦੇ ਉੱਪਰ, ਕਿਉਂਕਿ ਡਰੈਸਾਂ ਡੇਲੀ ਦੀਆਂ ਤਿਆਰ ਹੁੰਦੀਆਂ ਨੇ ਜੀ, ਸੇਮ ਸੇਮ ਹੀ ਹੁੰਦੀਆਂ ਨੇ ਹਨਾ। ਤੇ ਕਿਉਂਕਿ ਤੀਆਂ ਦੇ ਫੰਕਸ਼ਨ ਚੱਲ ਰਹੇ ਆ ਹਨਾ, ਤੀਜ ਮਨਾ ਰਹੇ ਨੇ ਸਾਰੇ ਕਿਤੇ, ਸਕੂਲਾਂ ਦੇ ਵਿੱਚ ਵੀ ਜਿਹੜੇ ਹੈਗੇ ਬੱਚਿਆਂ ਦੇ ਫੰਕਸ਼ਨ ਚੱਲ ਰਹੇ ਨੇ ਤੇ ਪਿੰਡਾਂ ਦੇ ਵਿੱਚ ਵੀ ਚੱਲ ਰਹੇ ਆ। ਉਹਦੇ ਕਰਕੇ ਜਿਹੜੇ ਹੈਗੇ ਆਪਣੇ ਕੋਲੇ ਤੀਆਂ ਦੀਆਂ ਬਹੁਤ ਜ਼ਿਆਦਾ ਡਰੈਸਾਂ ਬਣਾਈਆਂ ਨੇ ਆਪਾਂ ਨੇ, ਸੂਟ ਵੀ ਬਣਾਏ ਆ ਤੇ ਘੱਗਰੇ ਵੀ ਬਣਾਏ ਆ ਤੇ ਜਿੱਦਾਂ ਲਹਿੰਗਾ ਚੋਲੀ ਹਨਾ ਉਹ ਵੀ ਬਣਾਏ ਆ। ਵੀ ਜਿਹੜਾ ਆਪਾਂ ਉਹਦੇ ਨਾਲ ਦਾ ਥੋੜ੍ਹਾ ਜਿਹਾ ਦਿਖਾਵਾਂਗੇ, ਕਿਉਂਕਿ ਇੱਕ ਦਿਨ ਪਹਿਲਾਂ ਆਪਾਂ ਨੇ ਵੀਡੀਓ ਦੇ ਵਿੱਚ ਦੱਸਿਆ ਸੀਗਾ ਹਨਾ, ਉਹ ਭੈਣਾਂ ਦੇ ਕਮੈਂਟ ਆਏ ਸੀਗੇ ਕਿ ਬਣੇ ਹੋਏ ਜ਼ਰੂਰ ਦਿਖਾਇਓ। ਤੇ ਵਿੱਚ ਜਿਹੜਾ ਹੈਗਾ ਅੱਧ ਵਿਚਾਲਾ ਜਿਹਾ ਵੀ ਪਿਆ ਹੈਗਾ, ਜਿੰਨੇ ਕੁ ਆਪਣੇ ਬਣੇ ਨੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਾਂ ਹਨਾ, ਕਿੱਦਾਂ ਦੀਆਂ ਆਪਾਂ ਡਰੈਸਾਂ ਤਿਆਰ ਕਰੀਆਂ ਨੇ, ਉਹ ਆਪਾਂ ਤੁਹਾਡੇ ਨਾਲ ਅੱਜ ਜਿਹੜੀ ਅੱਜ ਵਾਲੀ ਵੀਡੀਓ ਆਪਾਂ ਉਹਦੇ 'ਚ ਤੁਹਾਡੇ ਨਾਲ ਇਹੀ ਸ਼ੇਅਰ ਕਰਾਂਗੇ ਹਨਾ, ਵੀ ਆਪਾਂ ਨੇ ਕੀ ਕੀ ਬਣਾਇਆ ਆਪਣੇ ਬੁਟੀਕ ਤੇ, ਕੀ ਕੀ ਬਣਿਆ ਹੈਗਾ। ਕਿਉਂਕਿ ਮਿਸਤਰੀ ਲੱਗੇ ਹੋਏ ਨੇ ਜੀ ਘਰੇ, ਟਾਈਮ ਹੀ ਨਹੀਂ ਮਿਲਦਾ ਹੈਗਾ ਹਨਾ ਕੋਈ ਵੀਡੀਓ ਵਗੈਰਾ ਬਣਾਉਣ ਦਾ। ਜਦੋਂ ਆਪਾਂ ਸਿਲਾਈ ਕਰਦੇ ਹਾਂ ਵੀਡੀਓ ਬਣਾ ਕੇ ਫਿਰ ਜ਼ਿਆਦਾ ਟਾਈਮ ਲੈਂਦੀ ਹੈ। ਚਲੋ ਫਿਰ ਐਂ ਹੁੰਦਾ ਵੀ ਜਲਦੀ ਜਲਦੀ 'ਚ ਦੇਣੇ ਹੁੰਦੇ ਆ ਕੱਪੜੇ, ਬਣਾ ਲੈਂਦੇ ਆ। ਤੇ ਉਹਦੇ ਕਰਕੇ ਆਪਾਂ ਜਿੰਨੇ ਵੀ ਹਨਾ ਅੱਜ ਬਣੇ ਆ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਆ ਜਾਓ ਫਿਰ, ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਲਓ ਜੀ, ਇਹ ਦੇਖੋ ਆਪਾਂ ਨੇ ਜਿਹੜਾ ਤਿਆਰ ਕਰਿਆ, ਦੇਖੋ ਇਹ ਵਾਲਾ ਜਿਹੜਾ ਹੈਗਾ ਸ਼ਰਟ ਤਿਆਰ ਕਰੀ ਆਪਾਂ ਨੇ। ਦੇਖੋ ਲਾਈਨਿੰਗ ਲਾਈ, ਇਹਦੇ ਵਿੱਚ ਲਾਈਨਿੰਗ ਲੱਗੀ ਹੋਈ ਹੈ, ਦੇਖੋ ਲਾਈਨਿੰਗ ਲਗਾਈ ਹੈ ਆਪਾਂ ਨੇ, ਕਿਉਂਕਿ ਥੋੜ੍ਹਾ ਜ਼ਿਆਦਾ ਜਿੱਦਾਂ ਹਨਾ ਚਨੂਨ ਕਰੇਬ ਜਿਹਾ ਸੀਗਾ, ਉਹਦੇ ਵਿੱਚ ਆਪਾਂ ਨੇ ਲਾਈਨਿੰਗ ਲਗਾਈ ਹੋਈ ਹੈ। ਤੇ ਇਹਦੇ ਨਾਲ ਆਪਾਂ ਨੇ ਸ਼ਰਟ ਬਣਾਈ ਹੈ, ਕੁੜਤੀ, ਇਹਦੇ ਨਾਲ ਜਿਹੜਾ ਹੈਗਾ ਆਪਾਂ ਨੇ ਘੱਗਰਾ ਤਿਆਰ ਕਰਿਆ। ਆਹ ਦੇਖੋ, ਇਹ ਵਾਲਾ ਆਪਾਂ ਨੇ ਘੱਗਰਾ ਤਿਆਰ ਕਰਿਆ। ਜਿੱਦਾਂ ਕਮੀਜ਼ ਤੇ ਜਿਹੜਾ ਹੈਗਾ ਬਾਰਡਰ ਹੈਗਾ ਆ, ਉੱਦਾਂ ਹੀ ਘੱਗਰੇ ਤੇ ਬਾਰਡਰ ਹੈਗਾ। ਉੱਪਰ ਆਪਾਂ ਨੇ ਜਿਹੜੀ ਬੈਲਟ ਲਾਈ ਆ ਉਹ ਮੈਂ ਅਲੱਗ ਦੀ ਲਾਈ ਹੈ, ਕਿਉਂਕਿ ਇਹਦੇ ਵਿੱਚ ਜ਼ਿਆਦਾ ਸਟੋਨ ਸੀਗੇ ਹਨਾ, ਫਿਰ ਜਿਹੜਾ ਹੈਗਾ ਬੱਚਿਆਂ ਦੀ ਡਰੈਸ ਹੈ ਚੁੱਭਦੇ ਆ, ਇਹ ਚੁੱਭਦੇ ਆ ਜੀ ਇਹਦੇ ਨਾਲ, ਤਾਂ ਕਰਕੇ ਆਪਾਂ ਨੇ ਜਿਹੜੀ ਹੈਗੀ ਸੌਫਟ ਕੱਪੜੇ ਦੀ ਬੈਲਟ ਅਲੱਗ ਤੋਂ ਲਾਈ ਹੈਗੀ। ਇਹਦੇ ਵਿੱਚ ਵੀ ਆਪਾਂ ਨੇ ਜਿਹੜੀ ਹੈਗੀ ਲਾਈਨਿੰਗ ਲਗਾਈ ਹੋਈ ਹੈ। ਆਹ ਦੇਖੋ ਵਿੱਚ ਇਕੱਠੀ ਜਿਹੀ ਹੋਈ ਪਈ ਹੈ, ਥੋੜ੍ਹੀ ਜਿਹੀ ਆਪਾਂ ਨੇ ਉੱਚੀ ਰੱਖੀ ਹੈ ਲਾਈਨਿੰਗ, ਘੱਗਰੇ ਦੇ ਨਾਲੋਂ ਲਾਈਨਿੰਗ ਜਿਹੜੀ ਉੱਚੀ ਰੱਖੀ ਹੈ। ਬਾਕੀ ਆਪਾਂ ਨੇ ਨਾਲ ਜੋੜੀ ਨਹੀਂ ਹੈਗੀ, ਉੱਪਰੋਂ ਉੱਪਰੋਂ ਜੋੜੀ ਹੋਈ ਹੈ, ਇਹ ਅਲੱਗ ਰੱਖੀ ਹੈ। ਫਿਰ ਕਿਉਂਕਿ ਜਿਹੜਾ ਘੁੰਮਦਾ ਘੱਗਰਾ ਉਹਦੇ ਵਿੱਚ ਦਿੱਕਤ ਪੈਂਦੀ ਹੈ ਜੇ ਆਪਾਂ ਨਾਲ ਜੋੜ ਦਿੰਦੇ ਹਾਂ। ਆਹ ਦੇਖੋ ਉੱਪਰੋਂ ਆਪਣੀ ਅਟੈਚ ਕੀਤੀ ਹੋਈ ਹੈ ਬਿਲਕੁਲ ਨਾਲ, ਆਹ ਦੇਖੋ ਉਸ ਤਰ੍ਹਾਂ ਹੀ। ਤੇ ਜਿਹੜਾ ਹੈਗਾ ਕਿਸੇ ਦਿਨ ਆਪਾਂ ਤੁਹਾਡੇ ਨਾਲ ਇਹਦੀ ਵੀਡੀਓ ਵੀ ਸ਼ੇਅਰ ਕਰਾਂਗੇ, ਜਿੱਦੇ ਆਪਾਂ ਫਿਰ ਦੁਬਾਰਾ ਬਣਾਏ ਇਹ, ਕਿਉਂਕਿ ਸਕੂਲਾਂ ਵਾਲੇ ਬੱਚਿਆਂ ਦੇ ਨੇ ਹਨਾ। ਚਲੋ ਜਲਦੀ ਜਿਹੜੇ ਹੈਗੇ ਨੇ ਚਾਹੀਦੇ ਸੀਗੇ ਉਹਨਾਂ ਨੂੰ, ਬਹੁਤ ਸੋਹਣੀ ਲੱਗਦੀ ਹੈ ਇਹ ਵਾਲੇ ਡਰੈਸ ਬਣੀ ਹੋਈ। ਆਹ ਦੇਖੋ, ਇਸ ਤਰ੍ਹਾਂ ਬਣਾਇਆ, ਜਲਦੀ ਜਲਦੀ ਦੇ ਵਿੱਚ ਬਣਾਇਆ ਫਿਰ ਜਿਹੜੀ ਹੈਗੀ ਤਾਂ ਕਰਕੇ ਚਲੋ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇੱਥੇ ਤੁਸੀਂ ਜਿਹੜੀ ਹੈਗੀ ਲਾਸਟਿਕ ਵੀ ਪਾ ਸਕਦੇ ਹੋ ਹਨਾ। ਇਹਦੇ ਵਿੱਚ ਲਾਸਟਿਕ ਮੈਂ ਤਾਂ ਨਹੀਂ ਪਾਈ। ਇਹਦੇ ਵਿੱਚ ਤੁਸੀਂ ਜਿਹੜੀ ਹੈਗੀ ਲਾਸਟਿਕ ਵੀ ਪਾ ਸਕਦੇ ਹੋ ਜੀ। ਇਹਦੇ ਵਿੱਚ ਮੈਂ ਲਾਸਟਿਕ ਤਾਂ ਨਹੀਂ ਪਾਈ ਕਿਉਂਕਿ ਕਈ ਵਾਰੀ ਆਪਾਂ ਨੂੰ ਜਿਹੜਾ ਨਾਲਾ ਵਗੈਰਾ ਲਟਕਣ ਵਾਲਾ ਜਿਹੋ ਜਿਹਾ ਮਰਜ਼ੀ ਪਾ ਲਓ, ਬਦਲ ਕੇ ਸਿੰਪਲ ਪਾ ਲਓ, ਲਟਕਣ ਵਾਲਾ ਪਾ ਲਓ। ਆਪਾਂ ਨੇ ਇਹਦਾ ਨਾਲਾ ਪਾਉਣ ਵਾਸਤੇ ਨੇਫਾ ਮੋੜਿਆ, ਫੋਲਡ ਕੀਤਾ। ਇਹਦੇ ਵਿੱਚ ਤੁਸੀਂ ਜਿਹੜੀ ਹੈਗੀ ਲਾਸਟਿਕ ਵੀ ਪਾ ਸਕਦੇ ਹੋ, ਉਹ ਤੁਹਾਡੀ ਇੱਛਾ ਹੈ। ਜੇ ਲਾਸਟਿਕ ਪਾਵੋਗੇ ਨੇ ਹੋਰ ਇਸ ਤਰ੍ਹਾਂ ਹੋ ਜਾਣਾ, ਕਿਉਂਕਿ ਇਹ ਬੈਲਟ ਹੈ ਜਿਹੜੀ, ਇਹ ਤਾਂ ਕਮੀਜ਼ ਦੇ ਨੀਚੇ ਹੀ ਆ ਜਾਣੀ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਨੀਚੇ ਆ ਜਾਣੀ ਹੈ, ਬੈਲਟ ਦਿਖਣੀ ਨਹੀਂ ਹੈਗੀ। ਦੇਖੋ ਕਿੰਨਾ ਸੋਹਣਾ ਲੱਗਦਾ ਬਣਿਆ ਹੋਇਆ, ਮੈਂ ਤੁਹਾਨੂੰ ਕਰਕੇ ਦਿਖਾਉਣੀ ਆ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ, ਇਸ ਤਰ੍ਹਾਂ ਇਹਨੇ ਡਰੈਸ ਨੇ ਬਣਨਾ ਆ। ਇਹ ਜਿਹੜਾ ਹੈਗਾ 7 ਕੁ ਸਾਲ ਦੀ ਗੁੜੀਆ ਜੀ, ਉਹਦਾ ਹੈਗਾ ਆ। 7 ਕੁ ਸਾਲ ਦੀ ਗੁੜੀਆ ਦਾ, ਜਿੱਦਾਂ ਤੁਸੀਂ ਅਸੀਂ 5 ਸਾਲ ਦੇ ਬੱਚਿਆਂ ਦਾ ਵੀ ਹਨਾ, 4 ਸਾਲ ਦੇ ਬੱਚਿਆਂ ਦਾ ਵੀ, ਸਾਰੇ ਜਿਹੜੇ ਹੈਗੇ ਬਣਾਉਣੇ ਆ। ਦੇਖੋ ਜੀ, ਜਿੱਦਾਂ ਮਰਜ਼ੀ ਹਨਾ, ਬੱਚਿਆਂ ਦੇ ਡਰੈਸਾਂ ਬਹੁਤ ਸੋਹਣੀਆਂ ਲੱਗਦੀਆਂ ਨੇ ਪਾਈਆਂ ਹੋਈਆਂ, ਗਿੱਧੇ ਵਾਲੀਆਂ ਡਰੈਸਾਂ ਸਪੈਸ਼ਲ, ਤੇ ਬਹੁਤ ਜ਼ਿਆਦਾ ਹੈਵੀ ਵੀ ਬਣਿਆ ਕਿਉਂਕਿ ਇਹਦਾ ਬਾਰਡਰ ਹੈਵੀ ਹੈਗਾ ਆ, ਬਾਰਡਰ ਵੀ ਹੈਵੀ ਹੈਗਾ, ਉਹਦੇ ਕਰਕੇ ਥੋੜਾ ਜਿਹਾ ਹੈਵੀ ਬਹੁਤ ਸੋਹਣਾ ਲੱਗਦਾ, ਹੈਵੀ ਬਣਿਆ ਹੋਇਆ। ਤੇ ਇਹ ਤੁਸੀਂ ਜਿੱਦਾਂ ਪੁਰਾਣੇ ਦੁਪੱਟੇ ਪਏ ਆ ਹਨਾ, ਉਹਦੇ ਵੀ ਤਿਆਰ ਕਰਾ ਸਕਦੇ ਹੋ। ਇਹ ਵੀ ਅਸੀਂ ਜਿਹੜਾ ਹੈਗਾ ਦੁਪੱਟੇ ਤੋਂ ਤਿਆਰ ਕੀਤਾ ਹੋਇਆ। ਇਹ ਦੁਪੱਟੇ ਹੈਗੇ ਸੀਗੇ ਉਹਨਾਂ ਕੋਲੇ, ਇਹ ਆਪਾਂ ਨੇ ਦੁਪੱਟੇ ਤੋਂ ਵੀ ਤਿਆਰ ਕਰਦੇ ਆ ਤੇ ਜੇ ਤੁਸੀਂ ਉੱਦਾਂ ਕਰਾਉਣਾ ਉਹ ਵੀ ਕਰਾ ਸਕਦੇ ਹੋ। ਅਗਲੀ ਆਪਾਂ ਨੇ ਬਣਾਈ ਹੈ ਜੀ ਇਹ ਵਾਲੀ ਫਰੋਕ। ਇਹ ਜਿਹੜੀ ਹੈਗੀ ਥੋੜੀ ਜਿਹੀ ਅਲੱਗ ਡਿਜ਼ਾਈਨ ਦੀ ਬਣਾਈ ਹੈ ਆਪਾਂ ਨੇ ਫਰੋਕ ਇਹ। ਆ ਦੇਖੋ, ਇਸ ਤਰ੍ਹਾਂ ਬਣਾਈ ਹੈ ਜਿਹੜੀ ਫਰੋਕ ਬਣਾਈ ਹੈ, 44 ਇੰਚ ਦੀ ਲੈਂਥ ਤਿਆਰ ਕਰੀ ਹੈ ਜੀ ਆਪਾਂ ਨੇ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਨੇ, ਦੇਖੋ, 44 ਇੰਚ ਇਹਨਾਂ ਦੀ ਲੈਂਥ ਤਿਆਰ ਕਰੀ ਹੋਈ ਹੈ। ਬਾਂਹ ਜਿਹੜੀ ਹੈਗੀ ਇਸ ਤਰ੍ਹਾਂ ਦੇਖੋ ਲਾਸਟਿਕ ਪਾ ਕੇ ਬਣਾਈ, ਇੱਧਰ ਆਪਣੀ ਲਾਸਟਿਕ ਪਾਈ ਹੈ, ਜਿਹੜੀ ਬਰੀਕ ਵਾਲੀ ਲਾਸਟਿਕ ਮਿਲ ਜਾਂਦੀ ਹੈ ਬਾਜ਼ਾਰ ਦੇ ਵਿੱਚੋਂ। ਆ ਦੇਖੋ, ਇਹਦੇ ਨਾਲ ਤੁਸੀਂ ਇਸ ਤਰ੍ਹਾਂ ਵਲ, ਜਿੱਦਾਂ ਉਹਨਾਂ ਨੇ ਆਪਾਂ ਨੂੰ ਫੋਟੋ ਦਿਖਾਈ ਭੇਜੀ ਸੀਗੀ ਹਨਾ, ਫੋਟੋ ਦਿਖਾਈ ਸੀਗੀ, ਸੇਮ ਉਸ ਤਰ੍ਹਾਂ ਹੀ ਬਣਾਈ ਆਪਾਂ ਨੇ। ਆ ਦੇਖੋ, ਇੱਕ ਆਪਾਂ ਨੇ ਇੱਥੇ ਜਿਹੜੇ ਹੈਗੇ ਵਲ ਪਾਏ ਆ।
ਇਹ ਨੀਚੇ 10 ਇੰਚ ਦੀ ਪੱਟੀ ਜਿਹੜੀ ਹੈਗੀ ਅਲੱਗ ਲਾਈ ਹੈਗੀ ਆਪਾਂ ਨੇ, ਇਹ ਵਾਲੀ ਪੱਟੀ ਅਲੱਗ ਲੱਗੀ ਹੋਈ ਹੈ, ਇਹ 10 ਇੰਚ ਦੀ ਲਾਈ ਹੈ। ਮਤਲਬ ਕਿ ਜਿਵੇਂ ਇਹ ਪੱਟੀ ਆਪਣੀ 30 ਇੰਚ ਦੀ ਲੈਣੀ ਸੀਗੀ ਸਾਰੀ ਨੀਚੇ ਵਾਲੀ ਲੈਂਥ ਜਿਹੜੀ 30 ਇੰਚ ਦੀ ਲੈਣੀ ਸੀਗੀ, ਉਹਦੇ ਆਪਾਂ ਨੇ ਤਿੰਨ ਭਾਗ ਕਰ ਲਏ, ਤਿੰਨ ਭਾਗ ਕਰ ਲਏ। ਇੱਕ ਜਿਹੜਾ ਬੜਾ ਭਾਗ ਇੱਥੇ ਰਹਿ ਗਿਆ, ਛੋਟਾ ਭਾਗ ਇੱਥੇ ਲਾਤਾ। ਇਹ ਆਪਣੀ 20 ਇੰਚ ਦੀ ਹੈਗੀ ਸੀਗੀ ਤੇ ਆਪਾਂ ਨੇ ਇਹ 10 ਇੰਚ ਦੀ ਲੈ ਲਈ। ਤੁਸੀਂ ਆਪਣੀ ਲੰਬਾਈ ਦੇ ਅਕੋਰਡਿੰਗ ਲੈ ਸਕਦੇ ਹੋ, ਜਿੰਨੀ ਤੁਹਾਡੀ ਹੈ ਨਾ ਲੰਬਾਈ, ਨੀਚੇ ਵਾਲੀ ਲੰਬਾਈ ਉਹਦੇ। ਜਦੋਂ ਤੁਸੀਂ ਆਪਦੀ ਤਿਆਰ ਕਰਦੇ ਹੋ ਆਰਾਮ ਨਾਲ, ਜਿੰਨਾ ਤੁਹਾਡੀ ਨੀਚੇ ਵਾਲੀ ਲੰਬਾਈ ਹੈਗੀ ਹੈ ਨਾ, ਦੋ ਹਿੱਸੇ ਤੁਸੀਂ ਉਰੇ ਕੱਢ ਲਓ, ਇੱਕ ਹਿੱਸਾ ਨੀਚੇ ਪਾ ਲਓ, ਉਹਦੇ ਤਿੰਨ ਹਿੱਸੇ ਕਰ ਲਓ। ਕਿਉਂਕਿ ਇਹ ਦੇਖੋ ਛੋਟਾ ਭਾਗ ਹੁੰਦਾ ਆ, ਇਹ ਵੀ ਆਪਾਂ ਨੇ ਹਲਕੇ ਹਲਕੇ ਵਲ ਪਾਇਆ। ਇਹ ਜਿਹੜਾ ਇਹਦੇ ਨਾਲੋਂ ਵੱਧ ਲੈਣਾ ਪੈਂਦਾ ਜੀ, 20 ਇੰਚ ਜ਼ਿਆਦਾ ਹੀ ਲੈਣਾ ਪੈਂਦਾ। ਜਿਹੜਾ ਆਪਣੀ ਜਿੰਨੀ ਆਪਣਾ ਇਹ ਘੇਰ ਹੈਗਾ, ਇਹ ਘੇਰ ਇਸ ਤੋਂ ਜ਼ਿਆਦਾ ਲੈਣਾ ਪੈਂਦਾ, ਤਾਂਹੀਓ ਇੱਥੇ ਜਿਹੜੇ ਹੈਗੇ ਵਲ ਪੈਂਦੇ ਆ। ਇਹ ਵਲ ਜਿਹੜੇ ਮੈਂ ਧਾਗਾ ਖਿੱਚ ਕੇ ਪਾਏ ਹੋਏ ਆ, ਧਾਗਾ ਖਿੱਚ ਕੇ ਵਲ ਪਾਏ ਆ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਆਪਣੇ ਗਲਾ ਤਿਆਰ ਕਰਿਆ। ਆਹ ਦੇਖੋ, ਵੈਸੇ ਬੋਟ ਨੈਕ ਗਲਾ ਤਿਆਰ ਕੀਤਾ, ਹਲਕਾ ਜਿਹਾ ਆਪਾਂ ਨੇ ਕੱਟ ਦਿੱਤਾ ਆ। ਇਹ ਆਪਾਂ ਨੇ ਜਿਹੜਾ ਹੈਗਾ ਬੁਕਰਮ ਦੇ ਉੱਪਰ ਗਲਾ ਕੱਟ ਕੱਟ ਕੇ ਤਿਆਰ ਕਰਿਆ, ਕਿਉਂਕਿ ਉਹਨਾਂ ਨੂੰ ਜ਼ਿਆਦਾ ਬੋਟ ਨੈਕ ਵੀ ਨਹੀਂ ਤੀ ਚਾਹੀਦਾ, ਜ਼ਿਆਦਾ ਡੀਪ ਨਹੀਂ ਤੀ ਚਾਹੀਦਾ, ਜ਼ਿਆਦਾ ਬੋਟ ਨੈਕ ਨਹੀਂ ਤੀ ਚਾਹੀਦਾ। ਇਹ ਆਪਾਂ ਨੇ ਜ਼ਿਆਦਾ ਚੌੜਾ ਨਹੀਂ ਕਰਿਆ ਤੇ ਜ਼ਿਆਦਾ ਲੰਬਾ ਨਹੀਂ ਕਰਿਆ। ਇਹ ਜਿਹੜਾ ਹੈਗਾ ਅਸੀਂ ਨੀਚੇ ਨੂੰ 4.5 ਦੀ ਕਟਾਈ ਕਰੀ ਹੈ, 4.5 ਦੀ ਕਟਾਈ ਕਰੀ ਹੋਈ ਹੈ। ਦੇਖੋ, ਇਹ ਜਿਹੜਾ ਹੈਗਾ ਆਪਾਂ ਨੇ ਬੁਕਰਮ ਦੇ ਉੱਪਰ ਗਲਾ ਕੱਟ ਕੇ ਤਿਆਰ ਕਰਿਆ। ਪਿਛਲਾ ਗਲਾ ਵੀ ਜਿਹੜਾ ਹੈਗਾ ਸੇਮ ਹੀ ਹੈ, ਉਨੀ ਕੁ ਲੈਂਥ ਹੀ ਹੈ। ਜਿਹੜਾ ਹੈਗਾ ਉਨਾ ਕੁ ਡੀਪ ਰੱਖਿਆ, ਉਨਾ ਕੁ ਚੌੜਾਈ ਰੱਖੀ ਹੈ। ਬਾਹਾਂ ਜਿਹੜੀਆਂ ਹੈਗੀਆਂ ਅੱਧੀਆਂ ਕਰੀਆਂ ਨੇ ਆਪਾਂ ਨੇ, ਲਾਸਟਿਕ ਪਾ ਕੇ ਕਰੀਆਂ ਨੇ। ਬਹੁਤ ਸੋਹਣੀ ਫਰਾਕ ਲੱਗਦੀ ਹੈ, ਜਿੱਦਾਂ ਬਣੀ ਬਣਾਈ ਲਈ ਹੁੰਦੀ ਹੈ ਇੱਦਾਂ ਹੀ ਲੱਗਦੀ ਹੈ। ਫਰਾਕ ਬਹੁਤ ਸੋਹਣੀ ਲੱਗਦੀ ਹੈ। ਜਿੱਦਾਂ ਚਲੋ ਅਗਲੇ ਨੇ ਹੈ ਨਾ ਆਪਾਂ ਨੂੰ ਫੋਟੋ ਵਗੈਰਾ ਭੇਜੀ ਸੀਗੀ, ਉਸ ਤਰ੍ਹਾਂ ਹੀ ਆਪਾਂ ਨੇ ਜਿਹੜੀ ਹੈਗੀ ਇਹ ਫਰੋਕ ਬਣਾਈ ਹੈ। ਉੱਪਰ ਬਾਡੀ ਲਗਾਈ ਹੈ, ਇਹਦੇ ਉੱਪਰ ਆਪਾਂ ਨੇ ਜਿਹੜੀਆਂ ਹੈਗੀਆਂ ਹਾਫ ਹਾਫ ਪਲੇਟਾਂ ਪਾਈਆਂ ਨੇ, ਕੱਲੀਆਂ ਜਿਹੜੀਆਂ ਸਿੱਧੀਆਂ ਪਲੇਟਾਂ ਪਾਈਆਂ ਨੇ ਜੀ, ਕੱਲੀਆਂ ਸਿੱਧੀਆਂ ਸਿੱਧੀਆਂ ਪਲੇਟਾਂ ਪਾਈਆਂ ਨੇ, ਪਿੱਛੇ ਵੀ ਪਾਈਆਂ ਹੋਈਆਂ। ਆਹ ਦੇਖੋ, ਪਿੱਛੇ ਵੀ ਪਾਈਆਂ ਨੇ। ਰਿਓਨ ਕਾਟਨ ਦਾ ਜਿਹੜਾ ਹੈਗਾ ਇਹ ਵਾਲਾ ਸੂਟ ਸੀਗਾ। ਰਿਓਨ ਕਾਟਨ ਤੇ ਫਰਾਕ ਜਿਹੜੀ ਹੈਗੀ ਬਹੁਤ ਵਧੀਆ ਬਣਦੀ ਹੈ। ਜੇ ਤੁਸੀਂ ਥੋੜ੍ਹੀ ਜਿਹੀ ਮਤਲਬ ਕਿ ਡਿਗਵੀਂ ਜਿਹੀ ਪਾਉਣਾ ਪਸੰਦ ਕਰਦੇ ਹੋ ਨਾ, ਤਾਂ ਰਿਓਨ ਕਾਟਨ ਦੇ ਕੱਪੜੇ ਦੀ ਫਰੋਕ ਬਹੁਤ ਸੋਹਣੀ ਬਣਦੀ ਹੈ। ਤੁਸੀਂ ਚਲੋ ਜੀ, ਜਿੰਨੇ ਕੁ ਆਪਣੇ ਜਿਹੜੇ ਆਪਣੇ ਥੋੜ੍ਹੇ ਜਿਹੇ, ਕਿਉਂਕਿ ਸਿੰਪਲ ਸੂਟ ਕਾਫੀ ਬਣੇ ਆ ਹਨਾ, ਸਿੰਪਲ ਸੂਟਾਂ ਦੀ ਆਪਾਂ ਵੀਡੀਓ ਨਹੀਂ ਦਿੱਤੀ ਹੈਗੀ। ਤੇ ਸਿੰਪਲ ਸੂਟ ਜਿਹੜੇ ਹੈਗੇ ਪੈਕ ਵੀ ਕਰਨੇ ਆ, ਕੁਛ ਪ੍ਰੈਸਾਂ ਕਰਨ ਵਾਲੇ ਪਏ ਆ। ਸਿੰਪਲ ਸੂਟ ਕਾਫੀ ਬਣੇ ਆ, ਜਾਂ ਆਪਣੀ ਇਹਦੇ ਨਾਲ ਦੀਆਂ ਡਰੈਸਾਂ ਬਣੀਆਂ ਨੇ ਤੇ ਸਲਵਾਰਾਂ ਨਾਲ ਵੀ ਇਹ ਸੂਟ ਬਣੇ ਆ ਤੇ ਘੱਗਰਿਆਂ ਨਾਲ ਵੀ ਬਣੇ ਆ। ਇਹ ਵਾਲੀਆਂ ਡਰੈਸਾਂ ਬਣੀਆਂ ਨੇ ਆਪਣੇ ਕੋਲੇ, ਜਿੰਨੇ ਕੁ ਆਪਣੇ ਕੋਲੇ ਹਨਾ ਜਿਹੜੇ ਥੋੜ੍ਹੇ ਜਿਹੇ ਬਣੇ ਸੀਗੇ, ਕਿਉਂਕਿ ਬਹੁਤ ਭੈਣਾਂ ਦੇ ਬੱਚੇ ਜਿਹੜੇ ਹੈਗੇ ਸਕੂਲੀ ਫੰਕਸ਼ਨਾਂ ਦੇ ਵਿੱਚ ਲੱਗੇ ਹੋਏ ਆ ਹਨਾ, ਸੋਚਦੀਆਂ ਨੇ। ਨਹੀਂ ਵੀ ਤੁਸੀਂ ਲਿਆ ਸਕਦੇ ਤਾਂ ਤੁਸੀਂ ਘਰੇ ਕੱਪੜਾ ਲੈ ਕੇ ਇਹ ਤਿਆਰ ਕਰ ਸਕਦੇ ਹੋ। ਗੋਟੇ ਵਗੈਰਾ ਲੈ ਲਓ, ਜਿੱਦਾਂ ਮਰਜ਼ੀ ਤੁਸੀਂ ਇਹ ਗੋਟੇ ਆਪਦੀ ਮਰਜ਼ੀ ਨਾਲ ਲੈ ਕੇ ਜਿਹੜਾ ਹੈਗਾ ਤਿਆਰ ਕਰਕੇ ਪਾ ਸਕਦੇ ਹੋ। ਜਿਹੜੀਆਂ ਭੈਣਾਂ ਨੂੰ ਸਿਲਾਈ ਕਰਨੀ ਆਉਂਦੀ ਹੈ, ਉਹ ਆਪਦੇ ਬੱਚਿਆਂ ਦੇ ਘਰੇ ਤਿਆਰ ਕਰਕੇ ਪਾ ਸਕਦੇ ਨੇ।
ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਕਿਵੇਂ ਦੀਆਂ ਵੀ ਵੀਡੀਓ ਤੁਸੀਂ ਸਾਡੀਆਂ ਦੇਖਣਾ ਚਾਹੁੰਦੇ ਹੋ ਹਨਾ, ਤੁਹਾਨੂੰ ਸਾਡੇ ਘਰਾਂ ਦੇ ਵਲੌਗ ਵਧੀਆ ਲੱਗਦੇ ਆ ਜਾਂ ਹਨਾ ਸਿਲਾਈ ਦੇ ਵਲੌਗ ਵੀਡੀਓ ਵਧੀਆ ਲੱਗਦੀਆਂ, ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੀ ਸਿਲਾਈ ਚਾਹੀਦੀ ਹੈ, ਤੁਸੀਂ ਕਿੱਦਾਂ ਦੀ ਸਿਲਾਈ ਸਾਡੇ ਕੋਲੋਂ ਦੇਖਣਾ ਚਾਹੁੰਦੇ ਹੋ, ਸਿੱਖਣਾ ਚਾਹੁੰਦੇ ਹੋ। ਅਸੀਂ ਹਰ ਇੱਕ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ ਜੀ, ਹਾਜ਼ਰ ਹੁੰਨੇ ਹੁੰਨੇ ਆ, ਹੋਵਾਂਗੇ ਵੀ, ਹੁੰਦੇ ਵੀ ਰਵਾਂਗੇ। ਤੇ ਜਿਹੜੇ ਅਸੀਂ ਘਰਾਂ ਦੇ ਵਲੌਗ ਪਾਉਣੇ ਆ, ਘਰ ਦੇ ਵਿੱਚ ਵਲੌਗ ਪਾਉਣੇ ਆ, ਉਹਨਾਂ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਆ ਕਰੋ, ਕਿਉਂਕਿ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਸੀਗੇ ਬਾਹਰਲੀਆਂ ਦੇ ਹਨਾ ਕਿ ਘਰ ਦੇ ਵਲੌਗ ਵੀ ਦਿਆ ਕਰੋ। ਉਹਦੇ ਕਰਕੇ ਸਾਨੂੰ ਘਰ ਦੇ ਵਲੌਗ ਵੀ ਦੇਣੇ ਪੈਂਦੇ ਨੇ, ਉਹਨੂੰ ਵੀ ਪਿਆਰ ਦਿਆ ਕਰੋ, ਵੀਡੀਓ ਦੇਖਿਆ ਕਰੋ, ਵਾਚ ਕਰਿਆ ਕਰੋ। ਰਿਕੁਐਸਟ ਹੈ ਜੀ ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।